ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਤਿੰਨ ਸੌ ਇਕਾਨਵੇਂ ਤੋਂ ਲੈ ਕੇ ਤਿੰਨ ਸੌ ਤਰਾਨਵੇਂ ਤੱਕ ਸਵਾਇਵਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਆਸਾ ਮਹੱਲਾ ਪੰਜਵਾਂ। ਪ੍ਰਭ ਕੀ ਪ੍ਰੀਤ ਸਦਾ ਸੁਖ ਹੋਏ, ਪ੍ਰਭ ਕੀ ਪ੍ਰੀਤ ਦੁਖ ਲੱਗੈ ਨ ਕੋਏ। ਪ੍ਰਭ ਕੀ ਪ੍ਰੀਤ ਹਉਮੈ ਮਲ ਖੋਏ, ਪ੍ਰਭ ਕੀ ਪ੍ਰੀਤ ਸਦ ਨਿਰਮਲ ਹੋਏ। ਸੁਨੋ ਮੀਤ ਐਸਾ ਪ੍ਰੇਮ ਪਿਆਰ, ਜੀ ਪ੍ਰਾਨ ਘਟ ਘਟ ਆਧਾਰ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਜਿਸ ਜੀਵ ਦੀ ਪ੍ਰੀਤ ਪਰਮਾਤਮਾ ਨਾਲ ਪੈ ਜਾਂਦੀ ਆ, ਜਿਸ ਦਾ ਪ੍ਰੇਮ ਪਰਮਾਤਮਾ ਦੇ ਚਰਨਾਂ ਨਾਲ ਹੋ ਜਾਂਦਾ, ਉਹਨੂੰ ਸਦਾ ਹੀ ਸੁੱਖ ਰਹਿੰਦਾ। ਕਹਿੰਦੇ ਉਹਨੂੰ ਕੋਈ ਆਤਮਿਕ ਦੁੱਖ ਨਹੀਂ ਲੱਗਦਾ ਹੈਗਾ। ਕਹਿੰਦੇ ਪਰਮਾਤਮਾ ਦੀ ਨਾਲ ਜਿਹਦੀ ਪ੍ਰੀਤ ਪੈ ਗਈ, ਉਹਦੇ ਅੰਦਰੋਂ ਹਉਮੈ ਦਾ ਰੋਗ ਵੀ ਖਤਮ ਹੋ ਜਾਂਦਾ। ਪਰਮਾਤਮਾ ਦੀ ਪ੍ਰੀਤ ਦੇ ਨਾਲ ਉਹਦਾ ਅੰਦਰੋਂ ਮਨ ਨਿਰਮਲ ਹੋ ਜਾਂਦਾ, ਕਹਿੰਦੇ ਉਹਦਾ ਜੀਵਨ ਨਿਰਮਲ ਹੋ ਜਾਂਦਾ। ਕਹਿੰਦੇ ਹੇ ਮੇਰੇ ਮਿੱਤਰ ਸੁਣੋ, ਕਹਿੰਦੇ ਪਰਮਾਤਮਾ ਦਾ ਪ੍ਰੇਮ ਐਸਾ ਹੈ ਜਿਹਨੂੰ ਕਹਿੰਦੇ ਹੁੰਦਾ ਹੈ, ਕਹਿੰਦੇ ਜੀ ਪ੍ਰਾਨ ਘਟ ਘਟ ਆਧਾਰ। ਕਹਿੰਦੇ ਉਹਦੇ ਜਿੰਦ ਪ੍ਰਾਣ, ਕਹਿੰਦੇ ਉਹਦੇ ਮਤਲਬ ਹਰ ਇੱਕ ਜੀਵ ਦੇ ਕਹਿੰਦੇ ਇਹ ਪ੍ਰਾਣਾਂ ਦਾ ਆਧਾਰ ਬਣ ਜਾਂਦਾ, ਉਹਦੀ ਜਿੰਦ ਦਾ ਆਸਰਾ ਬਣ ਜਾਂਦਾ ਪਰਮਾਤਮਾ ਦਾ ਪ੍ਰੇਮ। ਕਹਿੰਦੇ ਉਹ ਉਹ ਪਰਮਾਤਮਾ ਕਹਿੰਦੇ ਜਿਨ ਜਿਸ ਦਾ ਸਹਾਰਾ ਹਰ ਇੱਕ ਜੀਵ ਨੂੰ ਆ, ਹਰ ਇੱਕ ਜੀਵ ਨੂੰ ਜਿਹਦਾ ਸਹਾਰਾ, ਕਹਿੰਦੇ ਜਿਹਦੀ ਪ੍ਰੀਤ ਉਹਦੇ ਨਾਲ ਪੈ ਗਈ, ਉਹਨੂੰ ਕੋਈ ਦੁੱਖ ਹੀ ਨਹੀਂ ਰਹਿੰਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਪ੍ਰਭ ਕੀ ਪ੍ਰੀਤ ਭਏ ਸਗਲ ਨਿਧਾਨ, ਪ੍ਰਭ ਕੀ ਪ੍ਰੀਤ ਹਿਰਦੈ ਨਿਰਮਲ ਨਾਮ। ਕਹਿੰਦੇ ਜਿਸ ਦੀ ਪ੍ਰੀਤ ਪਰਮਾਤਮਾ ਨਾਲ ਪੈਂਦੀ ਆ, ਉਹਨੂੰ ਕਹਿੰਦੇ ਸਾਰੇ ਖਜ਼ਾਨੇ ਮਿਲ ਜਾਂਦੇ ਨੇ। ਉਹਦੇ ਕਹਿੰਦੇ ਇਸ ਹਿਰਦੇ ਦੇ ਵਿੱਚ ਪਰਮਾਤਮਾ ਦਾ ਪਵਿੱਤਰ ਨਾਮ ਵਸ ਜਾਂਦਾ। ਪ੍ਰਭ ਕੀ ਪ੍ਰੀਤ ਸਦ ਸੋਭਾਵੰਤ, ਪ੍ਰਭ ਕੀ ਪ੍ਰੀਤ ਸਭ ਮਿਟੀ ਹੈ ਚਿੰਤ। ਕਹਿੰਦੇ ਪਰਮਾਤਮਾ ਨੂੰ ਪ੍ਰੇਮ ਕਰਨ ਵਾਲਿਆ ਫਿਰ ਸੋਭਾ ਵਾਲਾ ਬਣ ਜਾਂਦਾ, ਸਾਰੇ ਉਹਦੀ ਵਡਿਆਈ ਕਰਦੇ ਨੇ, ਕਹਿੰਦੇ ਉਹਦੀਆਂ ਸਾਰੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ ਨੇ। ਪ੍ਰਭ ਕੀ ਪ੍ਰੀਤ ਇਹ ਭਵਜਲ ਤਰੈ, ਪ੍ਰਭ ਕੀ ਪ੍ਰੀਤ ਜਮ ਤੇ ਨਹੀਂ ਡਰੈ। ਕਹਿੰਦੇ ਪਰਮਾਤਮਾ ਨਾਲ ਪ੍ਰੇਮ ਜਿਹਦਾ ਪੈ ਗਿਆ, ਉਹ ਇਸ ਸੰਸਾਰ ਸਾਗਰ ਦੇ ਭਵਜਲ ਨੂੰ ਤਰ ਲੈਂਦਾ ਹੈ। ਉਹਨੂੰ ਫਿਰ ਕਹਿੰਦੇ ਮੌਤ ਦਾ ਡਰ ਨਹੀਂ ਰਹਿੰਦਾ।
ਪ੍ਰਭ ਕੀ ਪ੍ਰੀਤ ਸਗਲ ਉਧਾਰੈ, ਪ੍ਰਭ ਕੀ ਪ੍ਰੀਤ ਚਲੈ ਸੰਗਾਰੈ। ਕਹਿੰਦੇ ਜੋ ਵੀ ਪਰਮਾਤਮਾ ਦੇ ਨਾਲ ਪ੍ਰੀਤ ਪਾਉਂਦਾ, ਉਹ ਕਹਿੰਦੇ ਇਸ ਸੰਸਾਰ ਸਾਗਰ ਤੋਂ ਤਰ ਜਾਂਦਾ, ਉਹ ਵਿਕਾਰਾਂ ਤੋਂ ਮੁਕਤ ਹੋ ਜਾਂਦਾ। ਕਹਿੰਦੇ ਇਹ ਸਦਾ ਹੀ ਨਾਲ ਨਿਭਣ ਵਾਲੀ ਪ੍ਰੀਤ ਆ। ਆਪੋ ਕੋਈ ਮਿਲੇ ਨਾ ਭੂਲੇ, ਜਿਸ ਕਿਰਪਾ ਜਿਸ ਕਿਰਪਾਲ ਤਿਸ ਸਾਧ ਸੰਗ ਕੂਲੇ। ਆਪੋ ਕੋਈ ਮਿਲੈ ਨਾ ਭੂਲੇ, ਜਿਸ ਕਿਰਪਾਲ ਤਿਸ ਸਾਧ ਸੰਗ ਕੂਲੇ। ਕਹਿੰਦੇ ਆਪ ਕੋਈ ਨਾ ਪਰਮਾਤਮਾ ਨੂੰ ਮਿਲ ਸਕਦਾ ਤੇ ਨਾ ਪਰਮਾਤਮਾ ਨਾਲੋਂ ਵਿਛੜ ਸਕਦਾ। ਕਹਿੰਦੇ ਜਿਸ ਤੇ ਆਪ ਕਿਰਪਾਲੂ ਹੁੰਦਾ, ਮਿਹਰ ਦੀ ਨਜ਼ਰ ਕਰਦਾ, ਉਹ ਉਹਨੂੰ ਕਹਿੰਦੇ ਸਾਧ ਸੰਗਤ ਦੇ ਵਿੱਚ ਗੁਰੂ ਦਾ ਮਿਲਾਪ ਬਖਸ਼ਦਾ। ਕਹੋ ਨਾਨਕ ਤੇਰੈ ਕੁਰਬਾਨ, ਸੰਤ ਓਟ ਪ੍ਰਭ ਤੇਰਾ ਤਾਣ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਮੈਂ ਤੇਰੇ ਤੋਂ ਸਦਾ ਹੀ ਕੁਰਬਾਨ ਆ। ਕਹਿੰਦੇ ਕਹਿੰਦੇ ਮੈਨੂੰ ਤੇਰੇ ਸੰਤਾਂ ਦੀ ਓਟ ਆ ਤੇ ਮੈਨੂੰ ਤੇਰਾ ਹੀ ਆਸਰਾ, ਕਹਿੰਦੇ ਤੇਰਾ ਹੀ ਬਲ ਹੈ। ਆਸਾ ਮਹੱਲਾ ਪੰਜਵਾਂ। ਭੂਪਤ ਹੋਏ ਕੈ ਰਾਜ ਕਮਾਇਆ, ਕਰ ਕਰ ਅਨਰਥ ਵਿਹਾਜੀ ਮਾਇਆ। ਸੰਚਤ ਸੰਚਤ ਥੈਲੀ ਕੀਨੀ, ਪ੍ਰਭ ਉਸ ਤੇ ਡਾਰ ਅਵਰ ਕੋ ਦੀਨੀ। ਕਾਚ ਗਗਰੀਆ ਅੰਬ ਮਝਰੀਆ, ਗਰਭ ਗਰਭ ਉਆਹੂ ਮਹਿ ਪਰੀਆ। ਰਹਾਉ। ਕਹਿੰਦੇ ਜੇ ਕੋਈ ਰਾਜਾ ਹੈ, ਉਹ ਕਹਿੰਦੇ ਰਾਜ ਕਮਾ ਰਿਹਾ ਹੈ, ਆਪਣਾ ਰਾਜ ਕਰਦਾ ਤੇ ਕਹਿੰਦੇ ਲੋਕਾਂ ਨਾਲ ਵਧੀਕੀਆਂ ਕਰਕੇ ਮਾਇਆ ਇਕੱਠੀ ਕਰਦਾ, ਬੜੀ ਮਾਇਆ ਇਕੱਠੀ ਕਰ ਲੈਂਦਾ। ਫਿਰ ਕੀ ਹੁੰਦਾ ਕਹਿੰਦੇ ਜਦੋਂ ਉਹਦੀ ਮੌਤ ਹੁੰਦੀ ਆ, ਉਹਦੇ ਨਾਲ ਤਾਂ ਨਹੀਂ ਜਾਂਦੀ ਉਹ ਮਾਇਆ, ਫਿਰ ਕਿਸੇ ਹੋਰ ਦੀ ਬਣ ਜਾਂਦੀ ਆ। ਫਿਰ ਪਰਮਾਤਮਾ ਉਸ ਤੋਂ ਮਾਇਆ ਲੈ ਕੇ ਕਿਸੇ ਨੂੰ ਦੇ ਦਿੰਦਾ। ਫਿਰ ਉਹਨੂੰ ਕੀ ਫਾਇਦਾ ਹੋਇਆ? ਨਾਲ ਤੇ ਨਹੀਂ ਗਈ ਨਾ, ਜਿਹਦੇ ਕਰਕੇ ਉਹਨੇ ਮਾੜੇ ਕੰਮ ਕਰਕੇ ਇਕੱਠੀ ਕੀਤੀ। ਕਹਿੰਦੇ ਇਹ ਜਿਹੜਾ ਜੀਵ ਦਾ ਸਰੀਰ ਆ, ਇਹ ਕਹਿੰਦੇ ਜਿਵੇਂ ਕੱਚੇ ਘੜੇ ਵਾਂਗ ਆ, ਜਿਵੇਂ ਕੱਚਾ ਘੜਾ ਪਾਣੀ 'ਚ ਰੱਖਿਆ ਹੋਵੇ ਤੇ ਹਵਾ ਦੇ ਨਾਲ ਉਛਲ ਉਛਲ ਕੇ ਹੌਲੀ ਹੌਲੀ ਉਹ ਖੁਰ ਜਾਂਦਾ, ਇਸ ਤਰ੍ਹਾਂ ਹੀ ਕਹਿੰਦੇ ਜੀਵ ਦਾ ਸਰੀਰ ਆ, ਕਿੰਨੀ ਕੁ ਦੇਰ ਲਈ ਇੱਥੇ ਰਹਿਣਾ ਹੈ ਆਪਾਂ? ਕਹਿੰਦੇ ਬਸ ਇਹਦੇ ਤੇ ਹੀ ਕਹਿੰਦੇ ਜੀਵ ਗਰਵ ਕਰਦਾ ਰਹਿੰਦਾ, ਉਹ ਪਰਮਾਤਮਾ ਜਿਹਨੇ ਦਿੱਤਾ ਉਹਦਾ ਨਾਂ ਨਹੀਂ ਲੈਂਦਾ ਹੈਗਾ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਨਿਰਭਉ ਹੋਇਓ ਭਇਆ ਨਿਹੰਗਾ, ਚੀਤ ਨ ਆਇਓ ਕਰਤਾ ਸੰਗਾ।
ਕਹਿੰਦੇ ਉਹਨੂੰ ਜਿਹੜਾ ਕੋਈ ਜੀਵ ਇਸ ਤਰ੍ਹਾਂ ਆਪ ਹੰਕਾਰ ਦੇ ਵਿੱਚ ਪਰਮਾਤਮਾ ਦੇ ਡਰ ਨੂੰ ਛੱਡ ਕੇ ਨਿਡਰ ਹੋਇਆ ਫਿਰਦਾ, ਕਹਿੰਦੇ ਜਿਹੜਾ ਹਰ ਵਕਤ ਨਾਲ ਆ ਪਰਮਾਤਮਾ, ਉਹਨੂੰ ਚਿੱਤ 'ਚ ਨਹੀਂ ਵਸਾਉਂਦਾ ਹੈਗਾ, ਉਹਨੂੰ ਕਦੇ ਚੇਤੇ ਨਹੀਂ ਕਰਦਾ। ਲਸਕਰ ਜੋੜੇ ਕੀਆ ਸੰਬਾਹਾ, ਨਿਕਸਿਆ ਫੂਕ ਤਾਂ ਹੋਇਓ ਗਿਆ ਸਵਾਹਾ। ਲਸਕਰ ਜੋੜੇ ਕੀਆ ਸੰਬਾਹਾ, ਨਿਕਸਿਆ ਫੂਕ ਤਾਂ ਹੋਏ ਗਇਓ ਸੁਆਹਾ। ਕਹਿੰਦੇ ਇੱਦਾਂ ਫੌਜਾਂ ਜੋੜਦਾ ਕਹਿੰਦੇ, ਫਿਰ ਜਦੋਂ ਕਹਿੰਦੇ ਸਰੀਰ ਦੇ ਵਿੱਚੋਂ ਪਰਮਾਤਮਾ ਦੀ ਦਿੱਤੀ ਹੋਈ ਜਿੰਦ ਨਿਕਲਦੀ ਆ, ਫਿਰ ਕਹਿੰਦੇ ਕਿ ਮਿੱਟੀ ਸੁਆਹ ਹੋ ਗਿਆ ਸਰੀਰ ਉਹੀ। ਉੱਚੇ ਮੰਦਰ ਮਹਿਲ ਅਰ ਰਾਣੀ, ਹਸਤ ਘੋੜੇ ਜੋੜੇ ਮਨ ਪਾਨੀ। ਵੱਡ ਪਰਵਾਰ ਪੂਤ ਅਰ ਧੀਆ, ਮੋਹਿ ਪਚੇ ਪਚ ਅੰਧਾ ਮੂਆ। ਫਿਰ ਉਹ ਰਾਜੇ ਦੀ ਗੱਲ ਤੁਰੀ ਜਾਂਦੀ ਹੈ ਅੱਗੇ, ਕਹਿੰਦੇ ਉਹਦੇ ਉੱਚੇ ਮੰਦਰ ਨੇ, ਰਾਣੀ ਆ, ਮਹਿਲ ਆ, ਕਹਿੰਦੇ ਆਪਣੇ ਮਨ ਭਾਉਂਦੇ ਉਹਨੇ ਘੋੜੇ ਹਾਥੀ ਜੋੜੇ ਕੱਪੜੇ ਨੇ, ਫਿਰ ਵੱਡਾ ਪਰਿਵਾਰ ਆ, ਪੁੱਤਰ ਧੀਆਂ ਨੇ। ਕਹਿੰਦੇ ਬਸ ਇਸ ਮੋਹ ਦੇ ਵਿੱਚ, ਹਰ ਇੱਕ ਚੀਜ਼ ਦੇ ਪਦਾਰਥਾਂ ਦੇ ਮੋਹ ਦੇ ਵਿੱਚ ਕਹਿੰਦੇ ਇਸ ਤਰ੍ਹਾਂ ਹੀ ਕਹਿੰਦੇ ਹਨੇਰੇ ਵਿੱਚ ਹੀ ਰਿਹਾ ਉਹ। ਜਿਨੇ ਉਪਾਹਾ ਤਿਨੈ ਬਿਨਾਹਾ, ਰੰਗ ਰਸਾ ਜੈਸੇ ਸੁਪਨਾਹਾ। ਸੋਈ ਮੁਕਤਾ ਤਿਸ ਰਾਜਮਾਲ, ਨਾਨਕ ਦਾਸ ਜਿਸ ਖਸਮ ਦਿਆਲ। ਕਹਿੰਦੇ ਜੋ ਪਰਮਾਤਮਾ ਜੀਵ ਨੂੰ ਪੈਦਾ ਕਰਦਾ, ਉਹੀ ਫਿਰ ਉਹਦਾ ਅੰਤ ਵੀ ਕਰਦਾ ਹੈ। ਇਹ ਕਹਿੰਦੇ ਜਿਹੜੇ ਰੰਗ ਰਸ ਨੇ ਸਾਰੇ ਸੰਸਾਰ ਦੇ, ਇਹ ਤਾਂ ਇੱਕ ਸੁਪਨੇ ਦੀ ਨਿਆਈ ਨੇ ਕਹਿੰਦੇ। ਫਿਰ ਨਾਨਕ ਜੀ ਕਹਿੰਦੇ ਨੇ ਜੀਵ ਦੇ ਵੀ ਕੀ ਵਸ, ਕਹਿੰਦੇ ਉਹੀ ਇਸ ਸੰਸਾਰਕ ਜੰਜਾਲਾਂ ਤੋਂ ਮੁਕਤ ਹੈ, ਉਹਦੇ ਕੋਲ ਹੀ ਅਸਲੀ ਪਰਮਾਤਮਾ ਦਾ ਨਾਮ ਧਨ ਦਾ ਇਕੱਠਾ ਕੀਤਾ ਮਾਲ ਹੈ, ਜਿਸ ਤੇ ਉਹ ਪਰਮਾਤਮਾ ਸੁਆਮੀ ਆਪ ਦਿਆਲੂ ਹੁੰਦਾ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਆਸਾ ਮਹੱਲਾ ਪੰਜਵਾਂ। ਇਨ ਸਿਉ ਪ੍ਰੀਤ ਕਰੀ ਕਨੇਰੀ, ਜੋ ਮਿਲੀਐ ਤੋ ਵਧੈ ਵਧੇਰੀ। ਗਲ ਚਮੜੀ ਜੋ ਛੋਡੈ ਨਾਹੀ, ਲਾਗ ਛੁਟੋ ਸਤਿਗੁਰ ਕੀ ਪਾਈ। ਜਗ ਮੋਹਣੀ ਹਮ ਤਿਆਗ ਗਵਾਈ, ਨਿਰਗੁਣ ਮਿਲਿਓ ਵਜੀ ਵਧਾਈ। ਰਹਾਉ।
ਕਹਿੰਦੇ ਇਹ ਮਾਇਆ ਜਿੰਨੀ ਕਹਿੰਦੇ ਇਹਦੇ ਨਾਲ ਕੋਈ ਪ੍ਰੀਤ ਕਰਦਾ, ਉਹਦੀ ਹੋਰ ਇਹਦੇ ਨਾਲ ਪ੍ਰੀਤ ਵੱਧਦੀ ਜਾਂਦੀ ਆ। ਜਿੰਨੀ ਕਹਿੰਦੇ ਹੋਰ ਇਹ ਆ ਜਾਂਦੀ ਆ ਕੋਲ, ਉਨੀ ਹੋਰ ਪ੍ਰੀਤ ਵੱਧ ਜਾਂਦੀ ਆ। ਕਹਿੰਦੇ ਗਲ ਨੂੰ ਕਹਿੰਦੇ ਚਿੰਬੜੀ ਹੋਈ ਫਿਰ ਮਾਇਆ ਕਹਿੰਦੇ ਛੁੱਟਦੀ ਨਹੀਂ ਹੈਗੀ। ਛੁੱਟਦੀ ਉਹਦੇ ਕੋਲੋਂ ਹੀ ਆ ਮਾਇਆ ਦਾ ਪ੍ਰੇਮ ਜੋ ਕਹਿੰਦੇ ਸਤਿਗੁਰ ਦੇ ਸ਼ਰਨ ਵਿੱਚ ਆ ਜਾਂਦਾ। ਕਹਿੰਦੇ ਜਿਸ ਮਾਇਆ ਨੇ ਜੱਗ ਨੂੰ ਮੋਹਿਆ ਹੋਇਆ, ਅਸੀਂ ਕਹਿੰਦੇ ਇਹ ਮਾਇਆ ਤਿਆਗ ਦਿੱਤੀ ਆ। ਫਿਰ ਕਹਿੰਦੇ ਸਾਨੂੰ ਮਾਇਆ ਦੇ ਤਿਆਗਣ ਤੇ ਵਾਹਿਗੁਰੂ ਜੀ ਦਾ ਮਿਲਾਪ ਹੋਇਆ ਤੇ ਸਾਡੇ ਅੰਦਰ ਆਨੰਦ ਬਣ ਗਿਆ। ਕਹਿੰਦੇ ਐਸੀ ਸੁੰਦਰ ਮਨ ਕੋ ਮੋਹੈ, ਬਾਟ ਘਾਟ ਗ੍ਰਹਿ ਬਨ ਬਨ ਜੋਹੈ। ਕਹਿੰਦੇ ਇਹ ਮਾਇਆ ਇਸ ਤਰ੍ਹਾਂ ਦੀ ਆ, ਕਹਿੰਦੇ ਮੋਹਣ ਵਾਲੀ, ਕਿਸੇ ਨੂੰ ਨਹੀਂ ਛੱਡਦੀ। ਕਹਿੰਦੇ ਕੋਈ ਗ੍ਰਹਿਸਤੀ ਆ, ਕੋਈ ਗ੍ਰਹਿਸਤ ਛੱਡ ਕੇ ਜੰਗਲਾਂ 'ਚ ਗਿਆ, ਕਹਿੰਦੇ ਰਸਤੇ ਜਾਂਦਿਆਂ ਇਹ ਹਰ ਇੱਕ ਨੂੰ ਮੋਹੁੰਦੀ ਆ। ਕਹਿੰਦੇ ਮਨ ਤਨ ਲਾਗੈ ਹੋਏ ਕੈ ਮੀਠੀ, ਗੁਰ ਪ੍ਰਸਾਦ ਮੈਂ ਖੋਟੀ ਡੀਠੀ। ਕਹਿੰਦੇ ਹਰ ਇੱਕ ਜੀਵ ਦੇ ਮਨ ਨੂੰ ਤੇ ਤਨ ਨੂੰ ਬੜੀ ਮਿੱਠੀ ਹੋ ਕੇ ਲੱਗਦੀ ਆ ਕਹਿੰਦੇ ਮਾਇਆ। ਕਹਿੰਦੇ ਪਰ ਗੁਰੂ ਦੀ ਕਿਰਪਾ ਦੇ ਨਾਲ ਸਾਨੂੰ ਕਹਿੰਦੇ ਇਹ ਖੋਟੀ ਲੱਗੀ ਆ ਮਾਇਆ, ਵੀ ਸਾਡੇ ਕੰਮ ਦੀ ਚੀਜ਼ ਨਹੀਂ ਮਾਇਆ। ਅਗਰ ਉਸਕੇ ਵੱਡੇ ਠਗਾਊ, ਛੋਡੈ ਨਾਹੀ ਬਾਪ ਨ ਮਾਊ। ਕਹਿੰਦੇ ਜਿਹੜੇ ਮਾਇਆ ਦੇ ਪ੍ਰਧਾਨ ਨੇ, ਕਾਮਾਦਿਕ ਵੈਰੀ ਜਿਹੜੇ, ਕਹਿੰਦੇ ਉਹ ਹੋਰ ਅੱਗੇ ਨੇ, ਕਹਿੰਦੇ ਉਹ ਹੋਰ ਹੋਰ ਵੱਡੇ ਠੱਗ ਨੇ। ਕਹਿੰਦੇ ਉਹ ਮਾਂ ਬਾਪ ਨੂੰ ਵੀ ਨਹੀਂ ਛੱਡਦੇ। ਮੇਲੀ ਆਪਣੇ ਉਨ ਲਏ ਬਾਂਧੇ, ਗੁਰ ਕਿਰਪਾ ਤੇ ਮੈਂ ਸਗਲੇ ਸਾਧੇ। ਕਹਿੰਦੇ ਜਿਹੜੇ ਵੀ ਕੋਈ ਮਾਇਆ ਨੂੰ ਤੇ ਮਾਇਆ ਦੇ ਜਿਹੜੇ ਇਹ ਕਾਮਾਦਿਕ ਵੈਰੀ ਨੇ, ਉਹਨਾਂ ਦੇ ਨਾਲ ਮੇਲ ਮਿਲਾਪ ਕਰਦਾ, ਉਹਨਾਂ ਨੂੰ ਕਹਿੰਦੇ ਆਪਣੇ ਨਾਲ ਬੰਨ੍ਹ ਲੈਂਦੇ ਨੇ ਇਹ। ਪਰ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਅਸੀਂ ਕਹਿੰਦੇ ਆਪਣੇ ਸਾਰੇ ਇਹਨਾਂ ਵੈਰੀਆਂ ਤੇ ਕਾਬੂ ਕਰ ਲਿਆ ਗੁਰੂ ਦੀ ਕਿਰਪਾ ਨਾਲ। ਵਾਹਿਗੁਰੂ ਜੀ। ਅਬ ਮੋਰੈ ਮਨ ਭਇਆ ਆਨੰਦ, ਭਉ ਚੂਕਾ ਟੂਟੇ ਸਭ ਫੰਦ। ਕਹਿੰਦੇ ਹੁਣ ਮੇਰੇ ਲਈ ਮਾਇਆ ਦੇ ਸਾਰੀਆਂ ਫਾਹੀਆਂ ਕਹਿੰਦੇ ਖਤਮ ਹੋ ਗਈਆਂ ਨੇ ਤੇ ਸਾਡੇ ਮਨ ਦੇ ਵਿੱਚ ਆਨੰਦ ਬਣ ਗਿਆ। ਕਹੋ ਨਾਨਕ ਜਾ ਸਤਿਗੁਰ ਪਾਇਆ, ਘਰ ਸਗਲਾ ਮੈਂ ਸੁਖੀ ਵਸਾਇਆ।
ਫਿਰ ਨਾਨਕ ਜੀ ਕਹਿੰਦੇ ਨੇ, ਜਦੋਂ ਤੋਂ ਸਤਿਗੁਰ ਦੀ ਸ਼ਰਨ ਆ ਗਏ ਆ, ਕਹਿੰਦੇ ਹੁਣ ਮੇਰੇ ਸਾਰਾ ਘਰ, ਘਰ ਕੀ ਸਾਰੇ ਘਰ ਦੇ ਪਰਿਵਾਰ ਕੀ, ਮੇਰੇ ਸਰੀਰ ਦੇ ਸਾਰੇ ਗਿਆਨ ਇੰਦਰੇ, ਕਹਿੰਦੇ ਹੁਣ ਕਹਿੰਦੇ ਉਹ ਸੁਖੀ ਵਸਦੇ ਨੇ, ਉਹ ਕਹਿੰਦੇ ਮੇਰੇ ਵਸ ਵਿੱਚ ਆ ਗਏ ਨੇ, ਹੁਣ ਉਹ ਪਰਮਾਤਮਾ ਦੇ ਨਾਮ ਨੂੰ ਜਪਦੇ ਨੇ ਕਹਿੰਦੇ। ਆਸਾ ਮਹੱਲਾ ਪੰਜਵਾਂ। ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਾਨੈ। ਏਕ ਨਾਮ ਸੰਤਨ ਆਧਾਰ, ਹੋਏ ਰਹੇ ਸਭ ਕੀ ਪਗਸ਼ਾਰ। ਸੰਤ ਰਹਿਤ ਸੁਨੋ ਮੇਰੇ ਭਾਈ, ਊਆ ਕੀ ਮਹਿਮਾ ਕਥਨ ਨ ਜਾਈ। ਰਹਾਉ। ਕਹਿੰਦੇ ਜਿਹੜੇ ਸੰਤ ਲੋਕ ਨੇ ਉਹ ਅੱਠੇ ਪਹਿਰ ਪਰਮਾਤਮਾ ਨੂੰ ਅੰਗ ਸੰਗ ਜਾਣਦੇ ਨੇ, ਪਰਮਾਤਮਾ ਦੀ ਰਜ਼ਾ ਨੂੰ ਮਿੱਠੀ ਮੰਨਦੇ ਨੇ। ਕਹਿੰਦੇ ਇੱਕ ਪਰਮਾਤਮਾ ਦਾ ਨਾਮ ਹੀ ਸੰਤਾਂ ਦਾ ਆਸਰਾ ਹੁੰਦਾ। ਕਹਿੰਦੇ ਉਹਨਾਂ 'ਚ ਇੰਨੀ ਨਿਮਰਤਾ ਹੁੰਦੀ ਆ, ਸਾਰਿਆਂ ਦੀ ਚਰਨ ਧੂੜ ਹੋਏ ਰਹਿੰਦੇ ਨੇ। ਕਹਿੰਦੇ ਕਹਿੰਦੇ ਹੇ ਮੇਰੇ ਮਿੱਤਰ ਭਾਈ, ਸੰਤਾਂ ਦੀ ਕਹਿੰਦੇ ਰਹਿਣ ਦੀ ਜੁਗਤ ਸੁਣੋ। ਕਹਿੰਦੇ ਉਹਨਾਂ ਦੀ ਰਹਿਣੀ ਬਹਿਣੀ ਕਿਵੇਂ ਦੀ ਹੁੰਦੀ ਆ। ਕਹਿੰਦੇ ਉਹਨਾਂ ਦੀ ਮਹਿਮਾ, ਉਹਨਾਂ ਦੀ ਵਡਿਆਈ ਅਸੀਂ ਕਥਨ ਹੀ ਨਹੀਂ ਕਰ ਸਕਦੇ। ਕਹਿੰਦੇ ਕਹਿੰਦੇ ਉਹ ਉਹਨਾਂ ਦੀ ਵਡਿਆਈ ਇੰਨੀ ਵੱਡੀ ਆ, ਸਾਡੇ ਕਥਨ ਵਿੱਚ ਨਹੀਂ ਆਉਂਦੀ ਸੰਤਾਂ ਦੀ। ਵਰਤਨ ਜਾ ਕੈ ਕੇਵਲ ਨਾਮ, ਆਨੰਦ ਰੂਪ ਕੀਰਤਨ ਬਿਸਰਾਮ। ਕਹਿੰਦੇ ਉਹਨਾਂ ਨੂੰ ਸਿਰਫ ਪਰਮਾਤਮਾ ਦੇ ਨਾਮ ਦਾ ਹੀ ਆਹਰ ਹੁੰਦਾ। ਕਹਿੰਦੇ ਪਰਮਾਤਮਾ ਦੀ ਸਿਫਤ ਸਲਾਹ ਦੇ ਨਾਲ ਉਹ ਵਿਸ਼ਰਾਮ 'ਚ ਰਹਿੰਦੇ ਨੇ। ਕਹਿੰਦੇ ਆਪਣੇ ਨਿੱਜ ਦੇ ਘਰ ਵਿੱਚ ਟਿਕੇ ਰਹਿੰਦੇ ਨੇ, ਉਹਨਾਂ ਨੂੰ ਆਨੰਦ ਸਰੂਪ ਰਹਿੰਦੇ ਨੇ। ਮਿੱਤਰ ਸੱਤਰ ਜਾ ਕੇ ਏਕ ਸਮਾਨੈ, ਪ੍ਰਭ ਆਪਣੇ ਬਿਨ ਅਵਰ ਨ ਜਾਣੈ। ਉਹਨਾਂ ਲਈ ਕਹਿੰਦੇ ਕੋਈ ਮਿੱਤਰ ਆ, ਕੋਈ ਵੈਰੀ ਆ, ਸਾਰੇ ਇੱਕ ਬਰਾਬਰ ਨੇ। ਕਿਉਂ? ਕਿਉਂਕਿ ਉਹ ਹਰ ਇੱਕ ਦੇ ਵਿੱਚ ਪਰਮਾਤਮਾ ਨੂੰ ਦੇਖਦੇ ਨੇ। ਕੋਟ ਕੋਟ ਅਘ ਕਾਟਨ ਹਾਰਾ, ਦੁੱਖ ਦੂਰ ਕਰਨ ਜੀ ਕੇ ਦਾਤਾਰਾ। ਕਹਿੰਦੇ ਉਹਨਾਂ ਸੰਤਾਂ ਦਾ ਦਰਸ਼ਨ ਕਹਿੰਦੇ ਕਰੋੜਾਂ ਪਾਪ ਦੂਰ ਕਰ ਦਿੰਦਾ। ਕਹਿੰਦੇ ਉਹ ਦੂਜੇ ਜੀਆਂ ਦੇ ਦੁੱਖ ਵੀ ਦੂਰ ਕਰਨ ਦੇ ਸਮਰੱਥ ਹੁੰਦੇ ਨੇ। ਸੂਰਬੀਰ ਬਚਨ ਕੇ ਬਲੀ, ਕੌਲਾ ਬਪਰੀ ਸੰਤੀ ਛਲੀ। ਕਹਿੰਦੇ ਉਹ ਜਿਹੜੇ ਵਿਕਾਰ ਹੁੰਦੇ ਨੇ, ਉਹਨਾਂ ਦੇ ਵਿਕਾਰਾਂ ਨੂੰ ਖਤਮ ਕਰਨ ਵਾਲੇ ਸੂਰਬੀਰ ਹੁੰਦੇ ਨੇ ਸੰਤ, ਤੇ ਬਚਨ ਤੇ ਚੱਲਣ ਵਾਲੇ ਹੁੰਦੇ ਨੇ। ਉਹ ਕਹਿੰਦੇ ਜਿਹੜੀ ਇਹ ਮਾਇਆ ਹੈਗੀ ਆ ਨਾ, ਉਹ ਮਾਇਆ ਨੂੰ ਠੱਗ ਲੈਂਦੇ ਨੇ। ਜਗਤ ਨੂੰ ਤਾਂ ਮਾਇਆ ਠੱਗਦੀ ਆ ਨਾ, ਪਰ ਜਿਹੜੇ ਸੰਤ ਲੋਕ ਨੇ ਉਹ ਮਾਇਆ ਨੂੰ ਠੱਗ ਲੈਂਦੇ ਨੇ।
ਤਾ ਕਾ ਸੰਗ ਬਾਛੈ ਸੁਰਦੇਵ, ਅਮੋਘ ਦਰਸ ਸਫਲ ਜਾ ਕੀ ਸੇਵ। ਕਹਿੰਦੇ ਇਹਨਾਂ ਸੰਤਾਂ ਦਾ ਦੀ ਸੰਗਤ ਤਾਂ ਕਹਿੰਦੇ ਸਵਰਗਾਂ ਦੇ ਕਹਿੰਦੇ ਜਿਹੜੇ ਦੇਵਤੇ ਨੇ ਉਹ ਵੀ ਚਾਹੁੰਦੇ ਨੇ। ਕਹਿੰਦੇ ਇਹਨਾਂ ਦਾ ਦਰਸ਼ਨ ਬੜਾ ਦੁਰਲੱਭ ਆ। ਕਹਿੰਦੇ ਇਹਨਾਂ ਦੀ ਕਹਿੰਦੇ ਜਿਹੜੀ ਹੈਗੀ ਆ ਸੇਵਾ ਕਰਨੀ ਆ ਨਾ ਸੰਤਾਂ ਦੀ, ਉਹ ਵਿਅਰਥ ਨਹੀਂ ਜਾਂਦੀ ਹੈਗੀ। ਕਹਿੰਦੇ ਕਰ ਜੋੜ ਨਾਨਕ ਕਰੇ ਅਰਦਾਸ, ਮੋਹਿ ਸੰਤੇ ਟਹਿਲ ਕੀ ਦੀਜੈ ਗੁਣ ਤਾਸ। ਕਰ ਜੋੜ ਨਾਨਕ ਕਰੇ ਅਰਦਾਸ, ਮੋਹਿ ਸੰਤੈ ਟਹਿਲ ਦੀਜੈ ਗੁਣ ਤਾਸ। ਕਹਿੰਦੇ ਨਾਨਕ ਜੀ ਵੀ ਹੱਥ ਜੋੜ ਕੇ ਅਰਦਾਸ ਕਰਦੇ ਨੇ ਕਿ ਪਰਮਾਤਮਾ ਅੱਗੇ ਕਿ ਹੇ ਗੁਣਾਂ ਦੇ ਖਜ਼ਾਨੇ, ਮੈਨੂੰ ਵੀ ਇਹਨਾਂ ਸੰਤਾਂ ਦੀ ਸੇਵਾ ਕਰਨ ਦਾ ਮੌਕਾ ਦਿਓ। ਆਸਾ ਮਹੱਲਾ ਪੰਜਵਾਂ। ਸਗਲ ਸੂਖ ਜਪ ਏਕੈ ਨਾਮ, ਸਗਲ ਧਰਮ ਹਰ ਕੇ ਗੁਣ ਗਾਮ। ਮਹਾ ਪਵਿੱਤਰ ਸਾਧ ਕਾ ਸੰਗ, ਜਿਸ ਭੇਟਤ ਲਾਗੈ ਪ੍ਰਭ ਰੰਗ। ਗੁਰ ਪ੍ਰਸਾਦ ਓਏ ਆਨੰਦ ਪਾਵੈ, ਜਿਸ ਸਿਮਰਤ ਮਨ ਹੋਏ ਪਰਗਾਸਾ, ਤਾ ਕੀ ਗਤ ਮਿਤ ਕਹਿਨ ਨ ਜਾਵੈ। ਰਹਾਉ। ਕਹਿੰਦੇ ਉਸ ਪਰਮਾਤਮਾ ਦਾ ਨਾ ਇੱਕ ਨਾਮ ਜਪਣ ਦੇ ਨਾਲ ਉਸ ਉਸ ਇੱਕ ਪਰਮਾਤਮਾ ਦਾ ਸਾਰੇ ਸੁੱਖ ਕਹਿੰਦੇ ਮਿਲਦੇ ਨੇ। ਸਾਰੇ ਕਹਿੰਦੇ ਧਰਮ ਉਸ ਪਰਮਾਤਮਾ ਦੇ ਗੁਣ ਗਾਉਣ ਦੇ ਵਿੱਚ ਸਮਾਏ ਹੋਏ ਨੇ। ਕਹਿੰਦੇ ਜਿਹੜੇ ਜੀਵ ਉਹਦੇ ਗੁਣ ਗਾਉਂਦੇ ਨੇ, ਉਹ ਸਾਧੂ ਜਨ ਕਹਿੰਦੇ ਉਹਨਾਂ ਦੀ ਸੰਗਤ ਮਹਾ ਪਵਿੱਤਰ ਆ, ਜੀਵਨ ਪਵਿੱਤਰ ਕਰਨ ਵਾਲੀ ਆ। ਕਹਿੰਦੇ ਉਹ ਸਾਧੂ ਜਿਨ੍ਹਾਂ ਨੂੰ ਮਿਲਿਆ ਦੂਸਰੇ ਜੀਵ ਨੂੰ ਵੀ ਪਰਮਾਤਮਾ ਨਾਲ ਪ੍ਰੇਮ ਪੈ ਜਾਏ, ਕਹਿੰਦੇ ਉਹ ਗੁਰੂ ਦੀ ਕਿਰਪਾ ਦੇ ਨਾਲ ਆਨੰਦ ਵਿੱਚ ਰਹਿੰਦੇ ਨੇ। ਕੌਣ ਆਨੰਦ ਵਿੱਚ ਰਹਿੰਦੇ ਨੇ? ਜਿਸ ਸਿਮਰਤ ਮਨ ਹੋਏ ਪ੍ਰਗਾਸਾ, ਤਾ ਕੀ ਗਤ ਮਿਤ ਕਹਿਣ ਨਾ ਜਾਵੇ। ਕਹਿੰਦੇ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਨੇ, ਜਿਨ੍ਹਾਂ ਦੇ ਅੰਦਰ ਪਰਮਾਤਮਾ ਦਾ ਆਤਮਿਕ ਚਾਨਣ ਹੋ ਜਾਂਦਾ, ਉਹਨਾਂ ਦੀ ਕਹਿੰਦੇ ਅਵਸਥਾ ਕਹੀ ਨਹੀਂ ਜਾਂਦੀ। ਕਹਿੰਦੇ ਉਹ ਗੁਰੂ ਦੀ ਕਿਰਪਾ ਦੇ ਨਾਲ ਬੜੇ ਆਨੰਦ ਵਿੱਚ ਰਹਿੰਦੇ ਨੇ ਤੇ ਉਹਨਾਂ ਦੀ ਸੰਗਤ ਕੀਤਿਆਂ ਦੂਜੇ ਜੀਵ ਵੀ ਪਰਮਾਤਮਾ ਦੇ ਰੰਗ ਵਿੱਚ ਰੰਗੇ ਜਾਂਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਵਰਤ ਨੇਮ ਮਜਨ ਤਿਸ ਪੂਜਾ, ਵੇਦ ਪੁਰਾਨ ਤਿਨ ਸਿਮਰਤ ਸੁਨੀਜਾ।
ਕਹਿੰਦੇ ਪਰਮਾਤਮਾ ਦਾ ਨਾਮ ਜਪਣ ਦੇ ਵਿੱਚ ਹੀ ਉਹਨਾਂ ਦੇ ਸਾਰੇ ਵਰਤ, ਇਸ਼ਨਾਨ, ਪੂਜਾ ਸਭ ਕੁਝ ਪਰਮਾਤਮਾ ਦੇ ਨਾਮ ਵਿੱਚ ਹੈ। ਪਰਮਾਤਮਾ ਦੇ ਨਾਮ ਸੁਣਨ ਦੇ ਵਿੱਚ ਹੀ ਉਹਨਾਂ ਦੇ ਲਈ ਸਭ ਕੁਝ ਵੇਦ, ਪੁਰਾਣ, ਸਿਮਰਤੀਆਂ ਇਹ ਸੁਣਨੀਆਂ ਆ ਜਾਂਦੀਆਂ ਨੇ। ਪਰਮਾਤਮਾ ਦਾ ਨਾਮ ਉਹਨਾਂ ਲਈ ਸਭ ਤੋਂ ਉੱਤੇ ਆ। ਮਹਾ ਪੁਨੀਤ ਜਾ ਕਾ ਨਿਰਮਲ ਥਾਨ, ਸਾਧ ਸੰਗਤ ਜਾ ਕੇ ਹਰ ਹਰ ਨਾਮ। ਜਿਸ ਜੀਵ ਦੇ ਕਹਿੰਦੇ ਵੀ ਸਾਧ ਸੰਗਤ ਦੇ ਵਿੱਚ ਪਰਮਾਤਮਾ ਦਾ ਨਾਮ ਜਪਦੇ ਨੇ, ਉਹਨਾਂ ਦਾ ਕਹਿੰਦੇ ਹਿਰਦੇ ਰੂਪੀ ਸਥਾਨ ਬੜਾ ਪਵਿੱਤਰ ਬਣ ਜਾਂਦਾ। ਪ੍ਰਗਟਿਓ ਸੋ ਜਨ ਸਗਲੇ ਭਵਨ, ਪਤਿਤ ਪੁਨੀਤ ਤਾ ਕੀ ਪਗ ਰੇਨ। ਕਹਿੰਦੇ ਉਹ ਜਿਹੜੇ ਜੀਵ ਪਰਮਾਤਮਾ ਦਾ ਨਾਮ ਜਪਦੇ ਨੇ, ਉਹ ਸਾਰੇ ਭਵਨਾਂ ਦੇ ਵਿੱਚ ਪ੍ਰਗਟ ਹੋ ਜਾਂਦੇ ਨੇ, ਉਹਨਾਂ ਉਹ ਜਾਣੇ ਪਹਿਚਾਣੇ ਹੋ ਜਾਂਦੇ ਨੇ। ਕਹਿੰਦੇ ਉਹਨਾਂ ਦੀ ਚਰਨ ਧੂੜ ਦੇ ਨਾਲ ਜਿਹੜੇ ਅਪਵਿੱਤਰ ਨੇ ਉਹ ਵੀ ਪਵਿੱਤਰ ਬਣ ਜਾਂਦੇ ਨੇ। ਜਾ ਕੋ ਭੇਟਿਓ ਹਰ ਹਰ ਰਾਏ, ਤਾ ਕੀ ਗਤ ਮਿਤ ਕਥਨ ਨ ਜਾਏ। ਕਹਿੰਦੇ ਜਿਸ ਜੀਵ ਦਾ ਮਿਲਾਪ ਪਰਮਾਤਮਾ ਨਾਲ ਹੋ ਗਿਆ, ਉਹਦੀ ਅਵਸਥਾ ਵਰਣਨ ਨਹੀਂ ਕੀਤੀ ਜਾ ਸਕਦੀ। ਆਠ ਪਹਿਰ ਕਰ ਜੋੜ ਧਿਆਵੋ, ਉਨ ਸਾਧਾਂ ਕਾ ਦਰਸ਼ਨ ਪਾਵੋ। ਕਹਿੰਦੇ ਮੈਂ ਵੀ ਅੱਠੇ ਪਹਿਰ ਪਰਮਾਤਮਾ ਅੱਗੇ ਹੱਥ ਜੋੜ ਕੇ ਅਰਦਾਸ ਕਰਦਾ ਕਿ ਉਹ ਸਾਧ ਜਨ ਜਿਨ੍ਹਾਂ ਨੇ ਤੇਰਾ ਮਿਲਾਪ ਪਾ ਲਿਆ, ਕਹਿੰਦੇ ਮੈਂ ਵੀ ਉਹਨਾਂ ਦੇ ਦਰਸ਼ਨ ਕਰ ਸਕਾਂ। ਮੋਹਿ ਗਰੀਬ ਕੋ ਲਿਹੋ ਰਲਾਏ, ਨਾਨਕ ਆਏ ਪਏ ਸਰਣਾਏ। ਨਾਨਕ ਜੀ ਕਹਿੰਦੇ ਨੇ ਮੈਨੂੰ ਗਰੀਬ ਨੂੰ ਵੀ ਕਹਿੰਦੇ ਉਹਨਾਂ ਸੰਤ ਜਨਾਂ ਦੀ, ਉਹਨਾਂ ਸਾਧਾਂ ਦੀ ਸੰਗਤ ਦੇ ਵਿੱਚ ਪਾ ਕੇ ਆਪ ਦੀ ਸ਼ਰਨ ਵਿੱਚ ਪਾ ਲਓ ਪਰਮਾਤਮਾ ਜੀ। ਕਹਿੰਦੇ ਮੇਰੀ ਵੀ ਇਹ ਬੇਨਤੀ ਆ, ਕਿਉਂਕਿ ਉਹਨਾਂ ਨੇ ਤੁਹਾਡਾ ਮਿਲਾਪ ਪਾ ਲਿਆ ਤੇ ਉਹਨਾਂ ਦੀ ਸੰਗਤ ਵਿੱਚ ਸਾਨੂੰ ਵੀ ਤੁਹਾਡਾ ਮਿਲਾਪ ਨਸੀਬ ਹੋ ਜਾਊਗਾ। ਇਹ ਸਾਡੇ ਜੀਵਾਂ ਵੱਲੋਂ ਅਰਦਾਸ ਕਰ ਰਹੇ ਨੇ। ਨਾਨਕ ਜੀ ਤੇ ਆਪ ਪਰਮੇਸ਼ਰ ਦਾ ਰੂਪ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।